ਮਿੱਠੇ ਤੋਂ ਜਿੰਨਾ ਮਰਜ਼ੀ ਪਰਹੇਜ਼ ਹੋਵੇ, ਪਰ ਜੇ ਘਰ ਦੇ ਵਿੱਚ ਖੀਰ ਬਣੀ ਹੋਵੇ ਤਾਂ ਰਿਹਾ ਨਹੀਂ ਜਾਂਦਾ, ਕਿਉਂਕਿ ਸਾਡੀ ਮਿਠਾਸ ਦੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਉਹ ਖੀਰ ਹੀ ਹੈ। ਖੀਰ ਨੂੰ ਵੇਖ ਕੇ ਹਰੇਕ ਖੁਸ਼ ਹੋ ਜਾਂਦਾ। ਤੇ ਅੱਜ ਆਪਾਂ ਖੋਏ ਵਰਗੀ ਮਜ਼ੇਦਾਰ ਜਿਹੀ ਖੀਰ ਤਿਆਰ ਕਰਾਂਗੇ। ਖੀਰ ਤਾਂ ਤੁਸੀਂ ਬਣਾਉਂਦੇ ਹੀ ਰਹਿੰਦੇ ਹੋ, ਪਰ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਹਰੇਕ ਦਾ ਫਰਕ ਹੁੰਦਾ ਤੇ ਉਹਦੇ ਨਾਲ ਹੀ ਹਰੇਕ ਦੀ ਚੀਜ਼ ਦਾ ਟੇਸਟ ਹੈ ਜਿਹੜਾ ਅਲੱਗ ਆਉਂਦਾ। ਚਾਹੇ ਮਾਲ ਪੂੜਿਆਂ ਨਾਲ ਖਾਇਓ, ਚਾਹੇ ਪੂੜਿਆਂ ਨਾਲ ਖਾਇਓ। ਤੇ ਮਜ਼ੇਦਾਰ ਜਿਹੀ ਖੀਰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਅੱਧੀ ਕੌਲੀ ਤੋਂ ਥੋੜ੍ਹੇ ਜਿਹੇ ਜ਼ਿਆਦਾ ਲਏ ਚਾਵਲ। ਆਪਾਂ ਬਾਸਮਤੀ ਟੁੱਟਵਾਂ ਚਾਵਲ ਲਿਆ, ਤੁਸੀਂ ਜਿਹੜਾ ਮਰਜ਼ੀ ਲੈ ਲਿਓ। ਬਾਕੀ ਜੇ ਖੀਰ ਵਧੀਆ ਤਿਆਰ ਕਰਨੀ ਹੋਵੇ ਤਾਂ ਟੁੱਟਵੇਂ ਚਾਵਲ ਦੀ ਬਣਾਇਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚੰਗੀ ਤਰ੍ਹਾਂ ਇਹਨੂੰ 3-4 ਵਾਰੀ ਆਪਾਂ ਪਾਣੀ ਬਦਲ ਕੇ ਤੇ ਮਲ-ਮਲ ਕੇ ਹੱਥਾਂ ਨਾਲ ਚਾਵਲਾਂ ਨੂੰ ਧੋ ਲਾਂਗੇ, ਕਿਉਂਕਿ ਇਹਨਾਂ ਉੱਪਰ ਕਾਫੀ ਪਾਊਡਰ ਵਗੈਰਾ ਲੱਗਿਆ ਹੁੰਦਾ, ਉਹ ਸਾਰਾ ਉਤਰ ਜੇ। ਸਾਰੇ ਚਾਵਲਾਂ ਨੂੰ ਤੁਸੀਂ ਇੱਥੇ ਹੀ ਸਾਫ਼ ਕਰ ਲੈਣਾ ਚੰਗੀ ਤਰ੍ਹਾਂ, ਕਿਉਂਕਿ ਦੁਬਾਰਾ ਆਪਾਂ ਇਹਨਾਂ ਨੂੰ ਨਹੀਂ ਧੋਵਾਂਗੇ। ਉਸ ਤੋਂ ਬਾਅਦ ਜਦੋਂ ਹੀ ਆਪਾਂ ਇਹਨਾਂ ਨੂੰ ਮਸਲ ਕੇ ਧੋ ਕੇ ਬਿਲਕੁਲ ਸਾਫ਼ ਕਰ ਲਿਆ, ਤਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। 2 ਗਲਾਸ ਦੇ ਲਗਭਗ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ ਤੇ 20 ਤੋਂ 25 ਮਿੰਟ ਇਹਨਾਂ ਨੂੰ ਇਸੇ ਤਰੀਕੇ ਨਾਲ ਭਿਉਂ ਕੇ ਰੱਖ ਦਾਂਗੇ। ਖੀਰ ਬਣਾਉਣ ਤੋਂ ਪਹਿਲਾਂ ਤੁਸੀਂ ਚਾਵਲ ਤਾਂ ਭਿਉਂਦੇ ਹੀ ਹੋ 15-20 ਮਿੰਟ ਲਈ, ਪਰ ਉਹਨੂੰ ਦੁੱਧ ਵਿੱਚ ਭਿਓਇਓ। ਉਸ ਤੋਂ ਬਾਅਦ ਜੀ 3 ਕਿਲੋ ਦੁੱਧ ਨੂੰ ਆਪਾਂ ਰੱਖਤਾ ਗਰਮ। ਜਦੋਂ ਹੀ ਦੁੱਧ ਉਬਾਲੇ ਲੈਣ ਲੱਗ ਗਿਆ ਤਾਂ ਆਪਾਂ ਚਾਵਲਾਂ ਵਾਲਾ ਦੁੱਧ ਇਹਦੇ ਵਿੱਚ ਪਾਤਾ ਸੀ। ਕਈ ਵਾਰੀ ਕੋਈ ਕਲਿੱਪ ਮਿਸ ਹੋ ਜਾਂਦੀ ਹੈ, ਪਰ ਬਾਅਦ ਵਿੱਚ ਉਹ ਤਿਆਰ ਨਹੀਂ ਹੋ ਸਕਦੀ। ਚਾਵਲ ਪਾਉਣ ਤੋਂ ਬਾਅਦ ਜਦੋਂ ਹੀ ਦੁੱਧ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ, ਫਿਰ ਆਪਾਂ 2-3 ਇਲਾਇਚੀਆਂ ਤੇ 3-4 ਲੌਂਗ, ਇਲਾਇਚੀਆਂ ਨੂੰ ਤੁਸੀਂ ਕੁੱਟ ਕੇ ਪਾਉਣਾ ਤੇ ਲੌਂਗ ਉਸੇ ਤਰ੍ਹਾਂ ਹੀ ਪਾ ਦਿਓ। ਤੇ ਨਾਲ ਦੀ ਨਾਲ ਹੀ ਪਾ ਦਾਂਗੇ ਆਪਾਂ ਡਰਾਈ ਫਰੂਟ, ਜਿਹਦੇ ਵਿੱਚ ਆਪਾਂ ਕਾਜੂ, ਬਦਾਮ, ਨਾਰੀਅਲ, ਇਹਨਾਂ ਚੀਜ਼ਾਂ ਨੂੰ ਕੱਟ ਲਿਆ ਤੇ ਚੰਗੀ ਤਰ੍ਹਾਂ ਧੋ ਲਿਆ। ਇਹਨਾਂ ਨੂੰ ਪਹਿਲਾਂ ਧੋ ਕੇ ਵੀ ਤੁਸੀਂ ਸਾਫ਼ ਕਰ ਲਿਓ, ਕਾਫੀ ਇਹਦੇ ਉੱਪਰੋਂ ਮੈਲ ਜਿਹੀ ਉਤਰੂਗੀ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਖੀਰ ਦੇ ਵਿੱਚ ਮਿਕਸ ਕਰ ਦੇਣਾ। ਦੋਨੇ ਚੀਜ਼ਾਂ ਤੁਸੀਂ ਸ਼ੁਰੂ 'ਚ ਹੀ ਪਾਉਣੀਆਂ ਤਾਂ ਕਿ ਡਰਾਈ ਫਰੂਟ ਐਂਡ ਤੱਕ ਨਰਮ ਹੋ ਜਾਣ ਤੇ ਇਲਾਇਚੀਆਂ ਦਾ ਵਧੀਆ ਜਿਹਾ ਫਲੇਵਰ ਵਿੱਚ ਆਵੇ। ਫਿਰ ਆਪਾਂ 1 ਚਮਚ ਲਵਾਂਗੇ ਕਸਟਰਡ ਦਾ ਤੇ ਨਾਰਮਲ ਦੁੱਧ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੇ ਖੀਰ ਪੱਕਦੀ ਨੂੰ ਲਗਭਗ 40 ਮਿੰਟ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਸਟਰਡ ਵਾਲਾ ਦੁੱਧ ਮਿਕਸ ਕਰ ਦਾਂਗੇ। ਇਹ ਪਹਿਲਾਂ ਤੁਸੀਂ ਬਿਲਕੁਲ ਨਹੀਂ ਪਾਉਣਾ, ਜਦੋਂ ਚਾਵਲ ਚੰਗੀ ਤਰ੍ਹਾਂ ਪੱਕ ਗਏ, ਮਤਲਬ ਅੱਧੇ ਤੋਂ ਜ਼ਿਆਦਾ ਪੱਕ ਗਏ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਕਸਟਰਡ ਮਿਕਸ ਕਰਨਾ। ਸਿਰਫ 1 ਚਮਚੀ ਆਪਾਂ ਇਹਦੇ ਵਿੱਚ ਕਸਟਰਡ ਦਾ ਪਾਇਆ, ਤੁਸੀਂ ਜ਼ਿਆਦਾ ਨਹੀਂ ਪਾਉਣਾ। ਹਲਕਾ ਜਿਹਾ ਇਹਦਾ ਟੇਸਟ ਆਪਾਂ ਵਿੱਚ ਲੈਣਾ, ਨਾਲ ਹੀ ਇਹਦੇ ਨਾਲ ਦੁੱਧ ਹੈ ਜਿਹੜਾ ਬਹੁਤ ਜ਼ਿਆਦਾ ਗਾੜ੍ਹਾ ਹੋ ਜਾਊਗਾ। ਇੱਥੇ ਜਿਹੜੀ ਗੈਸ ਦੀ ਫਲੇਮ ਤੁਸੀਂ ਬਿਲਕੁਲ ਸਲੋ ਕਰ ਦੇਣੀ ਹੈ। ਪਹਿਲਾਂ ਖੀਰ ਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਇਆ ਸੀ, 40 ਤੋਂ 45 ਮਿੰਟ ਇਹਨੂੰ ਮੀਡੀਅਮ ਫਲੇਮ ਤੇ ਪਕਾ ਕੇ ਉਸ ਤੋਂ ਬਾਅਦ ਆਪਾਂ ਬਿਲਕੁਲ ਸਲੋ ਕਰ ਦਿੱਤਾ। ਜਦੋਂ ਹੀ ਕਸਟਰਡ ਪਾਉਣ ਤੋਂ ਬਾਅਦ ਇਹਨੂੰ ਪੱਕਦੀ ਨੂੰ 10 ਤੋਂ 12 ਮਿੰਟ ਹੋਰ ਹੋ ਗਏ, ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ ਪਕਾਉਣਾ।
ਗੈਸ ਦੀ ਫਲੇਮ ਬਿਲਕੁਲ ਸਲੋ ਤੇ 5-5 ਮਿੰਟਾਂ ਲਈ ਤੁਸੀਂ ਇਹਨੂੰ ਢੱਕਣਾ, ਪਰ ਵਿੱਚ ਵਿੱਚ ਦੇਖਦੇ ਰਹਿਣਾ, ਕਿਉਂਕਿ ਇੱਥੇ ਖੀਰ ਹੈ ਜਿਹੜੀ ਪੂਰੀ ਗਾੜ੍ਹੀ ਹੋ ਚੁੱਕੀ ਹੈ, ਖੋਆ ਬਣ ਚੁੱਕਿਆ ਹੈ। ਉਸ ਤੋਂ ਬਾਅਦ ਲਾਸਟ ਤੇ ਆਪਾਂ ਪਾਵਾਂਗੇ ਇਹਦੇ ਵਿੱਚ ਮਿਸ਼ਰੀ। ਖੰਡ ਦੀ ਵਰਤੋਂ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਕਰਾਂਗੇ। ਅੱਜ ਜਿਹੜੀ ਆਪਾਂ ਖੀਰ ਤਿਆਰ ਕੀਤੀ ਹੈ, ਉਹਦੇ ਵਿੱਚ ਮਿਠਾਸ ਆਪਾਂ ਮਿਸ਼ਰੀ ਦੀ ਲਈ ਹੈ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਇੱਥੇ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ। ਜਦੋਂ ਇਹ ਮਿਕਸ ਹੋ ਗਈ, ਜੇ ਘੱਟ ਵੱਧ ਹੋਇਆ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਕਿਉਂਕਿ ਜਿੰਨਾ ਕੁ ਜਿਹਨੂੰ ਮਿੱਠਾ ਚਾਹੀਦਾ ਉਸ ਹਿਸਾਬ ਨਾਲ ਰੱਖ ਲਿਓ। ਫਿਰ ਆਪਾਂ ਇਹਨੂੰ ਢੱਕਤਾ ਤੇ ਫਿਰ 5-5 ਮਿੰਟਾਂ ਲਈ ਕਈ ਵਾਰ ਇਹਨੂੰ ਪਕਾਇਆ, ਪਰ ਨਾਲ ਨਾਲ ਮਿਕਸ ਕਰਦੇ ਰਹੇ, ਕਿਉਂਕਿ ਇੱਥੇ ਖੀਰ ਨੀਚੇ ਲੱਗਣ ਦਾ ਪੂਰਾ ਡਰ ਹੈ। ਇੱਥੇ ਤੁਸੀਂ ਪੂਰਾ ਧਿਆਨ ਰੱਖਣਾ, ਨਹੀਂ ਤਾਂ ਤੁਹਾਡੀ ਸਾਰੀ ਮਿਹਨਤ ਤੇ ਪਾਣੀ ਪੈ ਜਾਣਾ, ਕਿਉਂਕਿ ਹਲਕੀ ਜਿਹੀ ਵੀ ਨੀਚੇ ਲੱਗੀ, ਨਾਲ ਦੀ ਨਾਲ ਹੀ ਸਮੈਲ ਆਉਣ ਲੱਗ ਜਾਣੀ ਹੈ। ਤੇ 15 ਤੋਂ 20 ਮਿੰਟ ਆਪਾਂ ਮਿਸ਼ਰੀ ਪਾਉਣ ਤੋਂ ਬਾਅਦ ਪਕਾਇਆ, ਯਾਨੀ ਕਿ ਖੀਰ ਪੱਕਦੀ ਨੂੰ ਲਗਭਗ 1.5 ਘੰਟਾ ਹੋ ਚੁੱਕਿਆ ਹੈਗਾ। ਉਸ ਤੋਂ ਬਾਅਦ ਜੀ ਜਦੋਂ ਹੀ ਇਹ ਠੰਡੀ ਹੋ ਗਈ, ਮਤਲਬ ਹਲਕੀ ਠੰਡੀ ਹੋ ਗਈ, ਨਾਲ ਦੀ ਨਾਲ ਹੀ ਆਪਾਂ ਇਹਨੂੰ ਸਰਵ ਕਰਤਾ। ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਖੀਰ ਬਣੀ ਹੈ, ਬਿਲਕੁਲ ਖੋਏ ਵਰਗੀ। ਜਦੋਂ ਤੁਸੀਂ ਇਹਨੂੰ ਫਰੀਜ਼ਰ ਵਿੱਚ ਰੱਖ ਕੇ ਖਾਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਕੋਈ ਆਈਸਕ੍ਰੀਮ ਵਗੈਰਾ ਖਾ ਰਹੇ ਹੋ, ਕਿਉਂਕਿ ਇਹ ਇਕਜੁੱਟ ਹੋ ਜੂਗੀ, ਚੌਲ ਵਗੈਰਾ ਬਿਲਕੁਲ ਇਹਦੇ ਵਿੱਚ ਮਿਕਸ ਹੋ ਗਏ। ਉੱਪਰ ਦੀ ਪਾਤੇ ਡਰਾਈ ਫਰੂਟ, ਥੋੜ੍ਹੀਆਂ ਜਿਹੀਆਂ ਪਾਈਆਂ ਗੁਲਾਬ ਦੀਆਂ ਪੱਤੀਆਂ। ਹੁਣ ਇਹ ਸਰਵ ਕਰਨ ਲਈ ਬਿਲਕੁਲ ਤਿਆਰ ਹੈ ਤੇ ਸਾਰੇ ਖਾਣ ਲਈ ਵੀ ਤਿਆਰ ਸੀ। ਹੁਣ ਮਜ਼ੇਦਾਰ ਜਿਹੀ ਖੀਰ ਦੀ ਰੈਸਿਪੀ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਇੱਕ ਭੈਣ ਦਾ ਕੱਲ੍ਹ ਹੀ ਕਮੈਂਟ ਆਇਆ ਸੀ ਕਿ ਖੀਰ ਦੀ ਰੈਸਿਪੀ ਜ਼ਰੂਰ ਪਾਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।